5000 ਤੇ 5000 ਤੇ 5000 ਤੇ 5000 ਤੇ 200 ਰੁਪਏ ਦਾ ਸੂਟ 200 ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ 5-500 ਦਾ ਘਾਦੀਆਂ ਮਾਤੂਸ਼ਰੀ ਦਸਤਾਰ ਆ ਜੋ 500 ਵਾਲਾ ਸੂਟ ਲੈ ਜਾਓ 200 ਰੁਪਏ ਦਾ ਅਸੀਂ ਕੰਨੇ ਆ ਤੇ ਦਿਨੇ ਵੀ ਆ ਤੇ ਲੈਖ ਲੈ ਕੇ ਲਾਉਣੇ ਵੀ ਆ ਆ 5-500 6-600 ਲੋਕੀ ਸੂਟ ਲੈ ਲੈਂਦੇ ਆ ਪਿਆਉ ਦੁਪੱਟਿਆਂ ਦੇ ਨਾਲ ਚੱਕੋ 200 ਰੁਪਏ ਦਾ ਆ ਦੇਖੋ ਜੇ ਇੱਕ ਹੋਰ ਨਵਾਂ ਪਟਾਕਾ ਪਾ ਦਿੰਨੇ ਆ ਜਿਹੜਾ ਬਾਜ਼ਾਰ ਤੁਸੀਂ ਲੈਨੇ ਹੋ 600 ਰੁਪਏ ਦਾ ਇੱਕ ਸੂਟ ਦੁਪੱਟਾ ਨਾਲ ਹੈਗਾ ਇੱਥੇ ਤੁਹਾਨੂੰ ਅਸੀਂ ਦੇ ਰਹੇ ਆ 500 ਦੇ ਦੋ ਦੇਖੋ ਜੀ ਟਾਂਡਾ ਦਸੂਆ ਮਕੇਰੀਆਂ ਗਰਤਾਸਪੁਰ ਪਠਾਨਕੋਟ ਜੰਮੂ ਛੱਡ ਕੇ ਆ ਜਾਓ ਆ ਪਟਾਲੇ ਬਜ਼ਾਰਾ ਜੇ ਜਾਣ ਦੀ ਲੋੜ ਨਹੀਂ ਕਿਉਂਕਿ 7700 ਹਜ਼ਾਰ ਹਜ਼ਾਰ ਵਾਲੇ ਸੂਟ 700 ਦੇ ਦੋ ਦੇ ਹੀ ਜਾਂਦੇ ਆ ਤੁਸੀਂ ਚਾਹੇ ਦੁਕਾਨਦਾਰ ਹੋ ਚਾਹੇ ਤੁਹਾਡੇ ਘਰੇ ਵਿਆਹ ਸ਼ਾਦੀ ਆ ਗਈ ਹੈ ਚਾਹੇ ਛੋਟੀ ਦੁਕਾਨ ਚਾਹੇ ਵੱਡੀ ਦੁਕਾਨਾ ਆਜੋ ਕਾਤੀਆਂ ਦੇ ਵਿੱਚ ਫੁੱਟਰ ਰੋੜ ਤੇ ਪਉ ਪਾਰੀ ਮੇਲਾ ਲੱਗਿਆ ਮਤਲਬ ਵਿਆਹ ਸ਼ਾਦੀ ਵਾਲਾ ਕੱਪੜਾ ਤਾਜ ਪੜੀ ਵਾਲਾ ਕੱਪੜਾ ਜਿਹੜਾ ਤੁਸੀਂ 50000 ਰੁਪਏ ਦਾ ਲੈਣਾ ਅਸੀਂ ਤੁਹਾਨੂੰ 20000 ਰੁਪਏ ਚ ਦੇ ਕੇ ਭੇਜ ਦਾਂਗੇ ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ ਦੇਖੋ ਕਿੰਨਾ ਪਟਾ ਕਾਠਾ ਕਾਠਾ ਮਾਰਦਾ ਕਾਠੇ ਇਸ ਗੱਲ ਦੀ ਗਵਾਹੀ ਆ ਕਿ ਲੋਕ ਪਿਆਰ ਕਰਦੇ ਆ ਕਾ ਫਾਇਦਾ ਕੀ ਆ ਛੋਟੇ ਦਰਜੀ ਕੋ ਚਲ ਜਿਓ ਵੱਡੇ ਦਰਜੀ ਕੋ ਚਲ ਜਿਓ ਪੈਂਡ ਚਲ ਜਿਓ ਸ਼ਹਿਰ ਚਲ ਜਿਓ ਇੱਕ ਕੋਰਟ ਪੈਂਟ ਦੀ ਸਲਾਈ 4000 ਰੁਪਿਆ ਰੇਟ ਬਾਜ਼ਾਰ ਚ 10000 ਰੁਪਿਆ ਮਾਤੂ ਸ਼੍ਰੀ ਦਸਤਾਰ ਕਾਦੀਆਂ ਆਜੋ 10000 ਵਾਲਾ ਕੋਰਟ ਪੈਂਟ 3895 ਚ ਲੈ ਕੇ ਜਾਓ ਆ ਜਿਹੜਾ 3 ਪੀਸ ਕੋਰਟ ਪੈਂਟ ਆ 15000 ਤੋਂ ਘੱਟ ਕੋਈ ਨਹੀਂ ਦਿੰਦਾ ਸਾਡੇ ਕੋਲ ਆਜੋ ਸਲਾਈ ਸਮੇਤ 15000 ਵਾਲਾ ਕੋਰਟ ਪੈਂਟ 3760 ਚ ਲੈ ਕੇ ਜਾਓ ਆ ਸ਼ੇਰਵਾਨੀ 17000 18000 ਦੋ ਮੂੰਹ ਚ ਆਉਂਦਾ ਉਹ ਬੋਲਦੇ ਆ ਸਾਡੇ ਕੋਲ 6500 ਰੁਪਏ ਚ ਸਲਾਈ ਕਰਕੇ ਲੈ ਕੇ ਜਾਓ ਅਸ ਕੁਰਤਾ ਪਜਾਮਾ 3200 3500 ਚ ਸਲਾਈ ਕਰਕੇ ਦਿੱਤਾ ਜਾਂਦਾ ਸਾਡੇ ਕੋਲੋਂ ਕੁਰਤਾ ਪਜਾਮਾ ਸਿਰਫ 1300 ਚ ਰਹਿ ਗਏ ਇਹੋ ਜੀ ਵੈਰਾਈਟੀ ਤੁਹਾਨੂੰ ਕਿੱਦੋਂ ਨਹੀਂ ਮਿਲਣੀ ਸਿਰਫ ਕਾਟੀਆਂ ਅੰਕਲੋਂ ਤੇ ਆਜੋ ਜਿਹੜਾ 1500 ਦਾ ਪਿਆਰਾ ਜਿਹਾ ਸੂਟ ਹੈ ਅਸੀਂ 6500 ਰੁਪਏ ਦਾ ਦੇ ਦੇਣਾ ਗੜਾਈ ਵਾਲਾ ਸੂਟ ਬਾਜ਼ਾਰ ਚ 1700 1800 ਤੋਂ ਘਾਟਾ ਸੂਟ ਕਿਸੇ ਨੇ ਨਹੀਂ ਦੇਣਾ ਅਸੀਂ 1500 ਦੇ ਦੋ ਮਾਤਰਾ ਉਹ 750 ਰੁਪਏ ਦਾ ਸੂਟ ਦੇ ਰਹੇ ਆ ਆ ਚੈੱਕ ਕਰੋ ਫੋਟੋ ਵਾਲੇ ਸੂਟ ਵਿਆਹਾਂ ਦੇ 3 3000 ਦੇ ਆ ਇੱਥੇ ਸਿਰਫ 850 ਰੁਪਏ ਦਾ ਪਟੀਕ ਵਾਲੇ ਪੀਸ ਇਹ ਡਿਜ਼ਾਈਨ ਸਿੰਗਲ ਸਿੰਗਲ ਲੈ ਜਾਓ ਆ ਕੇ 850 ਰੁਪਏ 'ਚ 850 ਰੁਪਏ 'ਚ ਦੇ ਰਹਿਆਂ ਦੁਪट्टे ਮਸਲੀਨ ਦੇ ਕੜਾਈ ਵਾਲੇ ਆ ਦੇਖੋ ਇਸ ਲਈ ਕਹਿੰਦੇ ਆ ਭਾਈ ਲੁੱਟਾਂ ਜਮਾਂ ਹੀ ਬੰਦ ਕਰਤੀਆਂ ਆ ਫਰੰਟ ਦੇਖੋ ਕਿੰਨੇ ਸੋਹਣੇ ਘੇਰੇ ਦੇਖੋ ਗੱਲ ਇੱਥੇ ਨਹੀਂ ਮੁੱਕੀ ਉਹੇ ਤਾਂ ਵੀ ਦੇਖੋ ਕੜਾਈਆਂ ਕਡੂਈਆਂ ਕੱਡੀਆਂ ਬਾਹਾ ਤੇ ਵੀ ਕੰਮ ਕੀਤਾ ਹੋਇਆ ਬਾਜ਼ਾਰ ਤੇ ਰੇਟ ਤਾਂ ਤੋਵਾ ਤੋਵਾ ਹੋਈ ਪਈਆ ਸਾਡਾ ਰੇਟ ਸਿਰਫ 850 ਰੁਪਈਆ ਹੁਣ ਦੇਖਣਾ ਤੁਸੀਂ ਆ ਵੀ ਜਿਹੜਾ ਦੁਕਾਨਦਾਰ ਭਰਾ ਤੁਹਾਡਾ ਫੈਰਾ ਕਰਦਾ ਉੱਥੇ ਜਾਣਾ ਕਿ ਜਾਂ ਜਿੱਥੇ ਤੁਹਾਡੀ ਲੁੱਟ ਹੁੰਦੀ ਆ ਉੱਥੇ ਜਾਣਾ ਵਿਆਹ ਸ਼ਾਦੀ ਦਾ ਕਪੜਾ ਔਟੀਆਂ ਦੇ ਪਾ ਲੁੱਟਾਂ ਬੰਦ ਕਰਤੀਆਂ ਵੱਡਾ ਬ੍ਰਾਂਡ ਆ ਛੇਤੀ ਪਹੁੰਚ ਜੋ ਹੋਰ ਪਾਸੇ ਜਾਇਓ ਨਾ ਜੋ ਸਾਡੇ ਰੇਟ ਆ ਨਾ ਜੋ ਕੁਆਲਟੀ ਆ ਮੈਂ ਚੈਲੰਜ ਕਰਦਾ ਪ੍ਰੋਮਿਸ ਕਰਦਾ ਵਾਦਾ ਕਰਦਾ ਹੋਰ ਕਿਤੇ ਨਹੀਂ ਮਿਲਣੀ ਕੈਮਰਾਮੈਨ ਓਮਪਾਲ ਸਿੰਘ ਨਾਲ ਹਰਦੀਪ ਸਿੰਘ ਤੱਕੜ ਤਾਂ ਜਿੱਤੀ ਕਰਦੀ ਆ